ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਸਿੰਧੀ ਬੂਟੀ ਦੇ, ਸਿੰਧੀ ਵਰਕ ਦੇ ਸੂਟ, ਮਸਲੀਨ ਦੇ ਉੱਪਰ ਸੂਟ ਹੋਣਗੇ। ਪਹਿਲਾਂ ਵੀ ਆਪਾਂ ਇਹ ਸੇਲ ਕੀਤੇ ਸੀਗੇ ਔਰ ਉਦੋਂ ਤੇ ਇਹਨਾਂ ਦਾ ਪ੍ਰਾਈਸ ਕਾਫੀ ਜ਼ਿਆਦਾ ਸੀ, 700, 750 ਚ ਮੈਂ ਸੇਲ ਕੀਤੇ ਸੀ। ਤੇ ਪਰ ਉਦੋਂ ਵੀ ਬਹੁਤ ਲੋਕ ਘੱਟ ਪ੍ਰਾਈਸ 'ਚ ਵੇਚ ਰਹੇ ਸੀ ਤੇ ਹੁਣ ਮੈਨੂੰ ਪਤਾ ਲੱਗਦਾ ਨਹੀਂ, ਸਟੱਫ ਦੇਖਣ ਨੂੰ ਵੀ ਸੇਮ ਲੱਗਦਾ ਹੈ ਔਰ ਵਰਕ ਵੀ ਦੇਖਣ ਨੂੰ ਸੇਮ ਲੱਗਦਾ ਹੈ, ਪਰ ਨਹੀਂ ਜੀ, ਫਰਕ ਹੁੰਦਾ ਹੈ ਜਦੋਂ ਘੱਟ ਪ੍ਰਾਈਸ ਆਉਂਦਾ। ਇਹ ਮੇਰੇ ਕੋਲ ਹੈਗਾ ਉਹਦੇ ਨਾਲ ਦਾ ਸੂਟ ਜਿਹੜਾ ਮੈਂ ਪਹਿਲਾਂ ਸੇਲ ਕੀਤਾ ਸੀਗਾ। ਇਹ ਵੀ ਚਾਕਲੇਟ ਮਸਲੀਨ ਦੇ ਉੱਪਰ ਆਏਗਾ ਔਰ ਇਹਦਾ ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੈ, ਠੀਕ ਹੈ। ਤੇ ਇਹ ਸਟੱਫ ਵੀ ਬਹੁਤ ਸੋਹਣਾ ਹੈ। ਇਹਦੇ ਵਿੱਚ ਥੋੜਾ ਜਿਹਾ ਡਿਫੈਕਟ ਸੀਗਾ, ਵੇਖੋ ਟੁੱਕ ਜਿਹੀ ਲੱਗੀ, ਇਸ ਕਰਕੇ ਰਹਿ ਗਿਆ ਸੀਗਾ ਇੱਕ ਪੀਸ। ਤੇ ਇਹ ਵੀ ਕੱਪੜਾ ਬਹੁਤ ਸੋਹਣਾ, ਠੀਕ ਹੈ, ਅਕੋਰਡਿੰਗ ਟੂ ਪ੍ਰਾਈਸ ਬਹੁਤ ਸੋਹਣਾ ਕੱਪੜਾ ਹੈ। ਕੋਈ ਜ਼ਿਆਦਾ ਫਰਕ ਵੇਖਣ ਵਾਲੇ ਨੂੰ ਕੋਈ ਫਰਕ ਮਹਿਸੂਸ ਨਹੀਂ ਹੁੰਦਾ। ਜਦੋਂ ਆਪਾਂ ਰੇਟ ਦੀ ਗੱਲ ਕਰਦੇ ਹਾਂ ਤੇ ਫਿਰ ਆਪਾਂ ਨੂੰ ਥੋੜਾ ਜਿਹਾ ਫਰਕ ਮਹਿਸੂਸ ਹੁੰਦਾ ਕਿ ਹਾਂ, ਥੋੜਾ ਫਰਕ ਹੈਗਾ ਹੈ। ਤੇ ਇਹ ਆ ਗਈ ਇਹਦੀ ਕਢਾਈ, ਠੀਕ ਹੈ, ਬਹੁਤ ਸੋਹਣਾ ਵਰਕ ਹੋਇਆ ਹੈ, ਠੀਕ ਹੈ। ਅਕੋਰਡਿੰਗ ਟੂ ਪ੍ਰਾਈਸ, ਇਹਦਾ ਪ੍ਰਾਈਸ ਵੀ ਬਹੁਤ ਜੈਨੂਅਨ ਆ, ਉਸ ਹਿਸਾਬ ਨਾਲ ਵਰਕ ਬੜਾ ਸੋਹਣਾ ਹੋਇਆ ਹੈ। 480 ਇਹਦੀ ਕੱਟ ਆਊਗੀ, ਜਿਹੜਾ ਵੱਡੇ ਪੰਨੇ ਦਾ ਹੋਊਗਾ ਉਹ 3.5 ਮੀਟਰ ਹੋਊਗਾ, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਰਹੂਗਾ। ਬਟਾਲਾ ਰੋਡ ਅੱਡਾ, ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਰਹੂਗਾ। ਔਰ ਕੱਪੜਾ ਮਸਲੀਨ ਦਾ ਆਊਗਾ, ਬਹੁਤ ਸੋਹਣੀ ਮਸਲੀਨ ਆ, ਠੀਕ ਹੈ, ਤੇ ਵਰਕ ਵੀ ਬਹੁਤ ਸੋਹਣਾ ਹੈ। 460 ਰੁਪਏ ਦਾ ਪ੍ਰਾਈਸ ਲੱਗੂਗਾ, ਠੀਕ ਹੈ। 460 ਰੁਪਏ ਇੱਕ ਸੂਟ ਦਾ ਪ੍ਰਾਈਸ ਲੱਗੂਗਾ, 900 ਰੁਪਏ ਦੋ ਸੂਟ ਦਾ ਪ੍ਰਾਈਸ ਲੱਗੂਗਾ। ਲਓ ਜੀ, ਮਸਲੀਨ ਦਾ ਫੈਬਰਿਕ ਆ, ਚਾਹੇ ਲਾਈਨਿੰਗ ਲਗਵਾਓ ਚਾਹੇ ਨਾ ਲਗਵਾਓ, ਤੁਹਾਡੀ ਆਪਣੀ ਚੁਆਇਸ ਆ, ਕੋਈ ਚੁੱਭਣ ਵਾਲਾ ਨਹੀਂ ਆ। ਆਹ ਲਓ ਜੀ, ਅਗਲਾ ਕਲਰ ਆ ਗਿਆ ਬਾਵਾ ਪੀਚ ਕਲਰ ਤੇ ਇਹਦੇ ਉੱਪਰ ਤੁਹਾਨੂੰ ਮੈਰੂਨ ਕਲਰ ਦਾ ਵਰਕ ਮਿਲੂਗਾ। ਮਸਲੀਨ ਦਾ ਫੈਬਰਿਕ ਆ, 3.5 ਮੀਟਰ ਇਹਦੀ ਕੱਟ ਆਊਗੀ। ਮਤਲਬ ਜਿਹੜਾ ਛੋਟੇ ਬਰ ਦਾ ਆਏਗਾ, ਨਾਰਮਲ ਬਰ ਦਾ ਆਏਗਾ ਨਾ, 41, 42 ਇੰਚ ਬਰ ਦਾ, ਉਹ ਤੁਹਾਨੂੰ ਮਿਲੂਗਾ 5 ਮੀਟਰ ਸਮਝ ਲਓ ਤੁਸੀਂ, 5 ਮੀਟਰ ਮਿਲੂਗਾ, ਥੋੜਾ ਜਿਹਾ ਘੱਟ ਆ, 480 ਦੀ ਕੱਟ ਆ, ਪਰ ਬਣ ਜਾਏਗਾ ਸੂਟ। ਤੇ ਜਿਹੜਾ ਇਹ ਵਾਲਾ ਮਿਲੂਗਾ, ਇਹ 3.5 ਮੀਟਰ ਮਿਲੂਗਾ, 460 ਰੁਪਏ ਇਹਦਾ ਪ੍ਰਾਈਸ ਰਹੂਗਾ ਸੂਟ ਦਾ, ਠੀਕ ਹੈ। ਲਓ ਜੀ, ਨੈਕਸਟ ਆ ਗਿਆ ਸੇਮ ਉਹੀ ਕਲਰ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਸੀਗੇ, 700 ਵਾਲਾ ਸੂਟ। ਆ ਲਓ, ਉਹੀ ਕਲਰ ਆ ਗਿਆ, ਸੇਮ ਲਵੈਂਡਰ ਕਲਰ ਆ ਗਿਆ, ਸੇਮ ਉਸੇ ਤਰ੍ਹਾਂ ਦਾ ਵਰਕ ਆ ਗਿਆ ਇਹਦੇ ਉੱਪਰ। ਆ ਲਓ ਜੀ, ਠੀਕ ਹੈ, ਤੁਹਾਨੂੰ ਸਿਰਫ ਫਰੰਟ ਦੇ ਉੱਪਰ ਵਰਕ ਮਿਲੂਗਾ, ਕੋਈ ਬਾਜੂ ਤੇ ਨਹੀਂ ਹੈ, ਕੋਈ ਕਿਤੇ ਨਹੀਂ ਹੈ, ਪਰ ਬਹੁਤ ਸੋਹਣਾ ਹੈ। ਲੈਸ ਲਗਵਾਓ, ਜਿੱਦਾਂ ਮਰਜ਼ੀ ਬਣਾਓ, ਕਿਸੇ ਨੂੰ ਦੇਣਾ ਲੈਣਾ ਹੈ ਆਪਣੇ ਵਾਸਤੇ। ਕੱਪੜੇ ਦੀ ਸ਼ਾਈਨ ਚੈੱਕ ਕਰੋ, ਤੁਹਾਨੂੰ 460 ਰੁਪਏ ਦੇ ਵਿੱਚ ਕੱਪੜੇ ਦਾ ਮੈਂ ਕਹਿੰਦੀ ਇੰਨਾ ਸੋਹਣਾ ਰੋਬ ਆ। ਬਾਕੀ ਖਰਾਬ ਵੀ ਨਹੀਂ ਹੁੰਦੇ। ਇੱਕ ਹੁੰਦਾ ਨਾ ਸਸਤੀ ਚੀਜ਼ ਆ ਬਈ ਇਹ ਖਰਾਬ ਹੋ ਜਾਏਗੀ ਕੁਛ, ਇਹਨਾਂ ਨੂੰ ਜਿੱਦਾਂ ਮਰਜ਼ੀ ਰਫ ਟਫ ਯੂਜ਼ ਕਰੋ, ਮਸ਼ੀਨ ਵਾਸ਼ ਕਰੋ, ਜਿੱਦਾਂ ਮਰਜ਼ੀ ਕਰੋ, ਇਹਨਾਂ ਨੇ ਕੁਛ ਖਰਾਬ ਨਹੀਂ ਹੋਣਾ ਇਹਨਾਂ ਦਾ, ਠੀਕ ਹੈ। 460 ਪ੍ਰਾਈਸ ਰਹੂਗਾ।
ਲਓ ਜੀ, ਨੈਕਸਟ ਕਲਰ ਆ ਗਿਆ। ਇਹ ਲਓ, ਇਹ ਵੀ ਬਹੁਤ ਸੋਹਣਾ ਕਲਰ ਆ ਗਿਆ, ਗ੍ਰੀਨ ਜਿਹਾ। ਇਹ ਲਓ, ਠੀਕ ਹੈ, ਫਰੋਜ਼ੀ ਗ੍ਰੀਨ ਜਿਹਾ ਕਲਰ ਆ ਗਿਆ। ਇਹਦੇ ਉੱਪਰ ਲਾਈਟ ਫਰੋਜ਼ੀ ਕਲਰ ਦੇ ਤੁਹਾਨੂੰ ਮਿਲੂਗੀ ਕਢਾਈ ਕੀਤੀ ਹੋਈ, ਠੀਕ ਹੈ। ਫੈਬਰਿਕ ਤੁਹਾਨੂੰ ਮੈਂ ਦੱਸ ਦਿੱਤਾ ਹੈ ਕਿਵੇਂ ਦਾ ਹੈ, ਉਹ ਤੁਸੀਂ ਦੇਖ ਹੀ ਪਾ ਰਹੇ ਹੋ। ਇਹ ਲਓ, ਠੀਕ ਹੈ, ਬਹੁਤ ਸੋਹਣਾ ਮਸਲੀਨ ਦਾ ਫੈਬਰਿਕ ਆ, ਸੌਫਟ ਆ। ਪ੍ਰਾਈਸ ਵੀ ਤੁਹਾਨੂੰ ਦੱਸ ਦਿੱਤਾ, 460 ਇੱਕ ਸੂਟ ਦਾ ਲੱਗੇਗਾ ਤੇ ਦੋ ਸੂਟ ਲਓਗੇ ਤੇ 900 ਰੁਪਇਆ ਲੱਗੇਗਾ। ਲਓ ਜੀ, ਬਾਵਾ ਕਲਰ, ਸੇਮ ਦੋ ਪੀਸ ਆ ਗਏ ਆਪਣੇ ਕੋਲ, ਠੀਕ ਹੈ। ਇਹ ਲਓ, ਦੋ ਦੋ ਪੀਸ ਇਕੱਠੇ ਕਰ ਲਓ। ਫਿਰ ਆ ਗਿਆ ਜੀ ਆਪਣੇ ਕੋਲ ਨੇਵੀ ਬਲੂ, ਇੰਨਾ ਸੋਹਣਾ ਕਲਰ ਆ ਨਾ navy blue, blackish navy blue। ਇਹਦੇ ਉੱਪਰ ਵੀ ਤੁਹਾਨੂੰ ਲਾਈਟ ਫਰੋਜ਼ੀ ਕਲਰ ਦਾ ਕੰਮ ਮਿਲੂਗਾ। ਜਿਸ ਤਰ੍ਹਾਂ ਦਾ ਹਲਕਾ ਫੁਲਕਾ ਜਿਹਾ ਕੰਮ ਆ, ਉਸੇ ਤਰ੍ਹਾਂ ਦਾ ਹਲਕਾ ਫੁਲਕਾ ਜਿਹਾ ਰੇਟ ਆ। ਹੁਣ ਤੁਸੀਂ ਜੇ ਇਹਦਾ 700 ਵਾਲੇ ਨਾਲ ਕੰਪੈਰੀਜ਼ਨ ਕਰੋਗੇ ਤੇ ਫਰਕ ਤੇ ਆਏਗਾ ਹੀ, ਠੀਕ ਹੈ। ਉਸੇ ਤਰ੍ਹਾਂ ਹੀ ਇਹ ਸੂਟ ਵੀ ਬਹੁਤ ਸੋਹਣਾ, ਜਿਸ ਤਰ੍ਹਾਂ ਦਾ ਸੋਹਣਾ ਜਿਹਾ ਮੌਸਮ ਚੱਲ ਰਿਹਾ ਹੈ, ਹਲਕਾ ਫੁਲਕਾ ਸੂਟ ਜਦੋਂ ਤੁਸੀਂ ਇਹ ਘਰੇ ਵੀ ਪਾ ਕੇ ਬੈਠੇ ਹੋਵੋਗੇ ਨਾ, 400 500 ਦਾ ਸੂਟ, ਤੇ ਬੜਾ ਹੀ ਸੋਹਣਾ ਲੱਗਦਾ ਵੀ ਕਿੱਥੇ ਚੱਲੇ ਜੇ, ਹਨਾ? ਕਿਸੇ ਨੇ ਕਹਿਣਾ ਕਿੱਥੇ ਚੱਲੇ ਜੇ, ਇੰਨਾ ਸੋਹਣਾ ਸੂਟ ਪਾਇਆ, ਬੜਾ ਸੋਹਣਾ ਲੱਗਦਾ ਹੈ, ਸਸਤਾ ਵੀ ਤੇ ਸੋਹਣਾ ਵੀ, ਠੀਕ ਹੈ। ਨੇਵੀ ਬਲੂ ਕਲਰ, ਫਿਰ ਆ ਗਿਆ ਬਲੈਕ ਕਲਰ, ਠੀਕ ਹੈ। ਸੋਹਣੇ ਦੁਪੱਟੇ ਲਾਓ, ਕੋਈ ਤੁਹਾਡੇ ਘਰ ਮੈਚ ਕਰਦਾ ਹੈਗਾ ਹੈ ਤੇ ਮੈਚ ਕਰੋ। ਇਹ ਲਓ ਜੀ, ਬਲੈਕ ਕਲਰ ਦੇ ਉੱਪਰ ਵੀ ਫਰੋਜ਼ੀ ਕਲਰ। ਤੇ ਜਿਹੜੀਆਂ ਭੈਣਾਂ ਸੀ ਲੈਂਦੀਆਂ, ਉਹ ਤੇ ਫਿਰ ਸੋਨੇ ਤੇ ਸੁਹਾਗਾ ਹੀ ਹੈ। ਉਹਨਾਂ ਨੂੰ ਤੇ ਕੋਈ ਹੋਰ ਐਕਸਟਰਾ ਪੈਸੇ ਵੀ ਨਹੀਂ ਖਰਚ ਕਰਨੇ ਪੈਣੇ, ਨਾ 200, ਨਾ 300, ਨਾ 400, ਕੋਈ ਸਟਿਚਿੰਗ ਨਹੀਂ ਦੇਣੀ ਪੈਣੀ। ਇਹ ਲਓ ਜੀ, ਠੀਕ ਹੈ। ਇਹ ਆ ਗਿਆ ਮੂੰਗੀਆ ਗ੍ਰੀਨ, ਇਹਦੇ ਉੱਪਰ ਲਾਈਟ ਗ੍ਰੀਨ ਕਲਰ ਦਾ ਕੰਮ ਆਊਗਾ, ਠੀਕ ਹੈ। ਪ੍ਰਾਈਸ ਉਹੀ ਰਹੂਗਾ ਸੇਮ। ਲਓ ਜੀ, ਇਹ ਆ ਗਿਆ ਡਾਰਕ ਬਲੂਇਸ਼ ਜਿਹਾ ਕਲਰ ਆ, ਇਹਦੇ ਉੱਪਰ ਆ ਗਿਆ ਲਾਈਟ ਫਰੋਜ਼ੀ, ਲਵੈਂਡਰ ਟੋਨ, ਲਵੈਂਡਰ ਟੋਨ ਦੇ ਉੱਪਰ ਆ ਗਿਆ ਇਹ ਵਾਲਾ ਕੰਮ, ਠੀਕ ਹੈ। ਜਿਸ ਤਰ੍ਹਾਂ ਦਾ ਪ੍ਰਾਈਸ ਆ, ਉਸੇ ਤਰ੍ਹਾਂ ਦਾ ਵਰਕ ਆ, ਉਸੇ ਤਰ੍ਹਾਂ ਦਾ ਸਟੱਫ ਆ, ਅਕੋਰਡਿੰਗ ਟੂ ਪ੍ਰਾਈਸ ਬਹੁਤ ਸੋਹਣਾ ਹੈ, ਠੀਕ ਹੈ। ਮੈਂ ਇਹ ਵੀ ਕਹਿ ਦਾਂ, ਕਈ ਵਾਰੀ ਇਸ ਤਰ੍ਹਾਂ ਹੁੰਦਾ ਨਾ, ਬੀਬੀਆਂ ਕਹਿ ਦਿੰਦੀਆਂ ਵੈਸੇ, ਹਾਏ ਦੀਦੀ, ਇਹ ਤੇ ਕੱਪੜਾ ਕੁਛ ਨਹੀਂ ਨਿਕਲਿਆ ਜਾਂ ਇਦਾਂ ਵਾ ਉਦਾਂ, ਕਿਉਂਕਿ ਚੁਆਇਸ ਐਕਸਪੈਕਟ ਆਪਾਂ ਜ਼ਿਆਦਾ ਕਰ ਲੈਂਦੇ ਆ ਕਿ ਹਾਂ ਪਤਾ ਨਹੀਂ ਕੀ ਆ ਜਾਣਾ ਜਾਂ ਕਿਵੇਂ ਆ। ਇਹ ਸੂਟ ਬਹੁਤ ਸੋਹਣਾ ਹੈ, ਜਿਵੇਂ ਦਾ ਪ੍ਰਾਈਸ ਆ ਉਸੇ ਹਿਸਾਬ ਨਾਲ ਬਹੁਤ ਸੋਹਣਾ ਸੂਟ ਹੈ, ਕਿਉਂਕਿ ਨਾ ਤੇ ਕੱਪੜੇ ਦਾ ਕੋਈ ਲਾਮਾ ਹੈ ਤੇ ਵਰਕ ਵੀ ਤੁਸੀਂ ਦੇਖ ਹੀ ਰਹੇ ਹੋ ਬੜਾ ਸੋਹਣਾ ਹੈ, ਤੇ ਫਿਰ ਹੋਰ ਦੱਸੋ ਕੀ ਚਾਹੀਦਾ ਹੈ, ਹੈਨਾ? ਇਹ ਲਓ, ਬਲੈਕ ਤੇ ਨੇਵੀ ਬਲੂ ਅਗੇਨ, ਤੇ ਫਿਰ ਇਹਦੇ ਵਿੱਚ ਇੱਕ ਇਹ ਡਿਜ਼ਾਈਨ ਹੈ ਤੇ ਡਿਜ਼ਾਈਨ ਹੀ ਬਹੁਤ ਸੋਹਣਾ ਹੈ, ਸੇਮ ਪ੍ਰਾਈਸ 'ਚ ਹੀ ਤੁਹਾਨੂੰ ਮਿਲੂਗਾ। ਇਹ ਲਓ, ਮਹਿੰਦੀ ਕਲਰ ਆ ਇਹਦੇ ਵਿੱਚ ਤੇ ਇੱਥੇ ਸ਼ਾਪ ਤੇ ਹੀ ਪੀਸ ਸੋਲਡ ਹੋ ਗਿਆ, ਠੀਕ ਹੈ। ਇਹ ਲਓ, ਇਸ ਤਰ੍ਹਾਂ ਇਹਦੇ ਨਾਲ ਤੁਹਾਨੂੰ ਬਾਜੂ ਵੀ ਮਿਲਣਗੀਆਂ, ਠੀਕ ਹੈ। ਸੇਮ ਹੀ ਪ੍ਰਾਈਸ ਲੱਗੂਗਾ। ਮਹਿੰਦੀ ਕਲਰ ਇੰਨਾ ਸੋਹਣਾ ਪੀਸ ਆ ਤੇ ਵਰਕ ਵੀ ਬਹੁਤ ਸੋਹਣਾ ਹੈ। ਇਹਦੇ ਵਿੱਚ ਇੱਕ ਨੇਵੀ ਬਲੂ ਕਲਰ, ਦੋ ਕਲਰ ਮਿਲ ਜਾਣਗੇ ਇਹਦੇ ਵਿੱਚ। ਬਸ ਹੋਰ ਸਟਾਕ ਹੈ ਨਹੀਂ ਆ, ਕਿਉਂਕਿ ਇਹ ਕਾਫੀ ਦਿਨਾਂ ਦਾ ਸਟਾਕ ਆਇਆ ਹੋਇਆ ਔਰ ਸ਼ਾਪ ਤੇ ਵੀ ਸੇਲ ਹੋ ਰਿਹਾ ਹੈ। ਇਹ ਲਓ ਜੀ, ਤੇ ਲਓ ਜੀ, ਠੀਕ ਹੈ, ਸੇਮ ਹੀ ਆ ਗਿਆ। ਓਕੇ ਜੀ, ਤੇ ਨੈਕਸਟ ਇਹ ਲਓ, ਮਹਿੰਦੀ ਗ੍ਰੀਨ, ਇਹ ਮੈਂ ਤੇ ਦਿਖਾ ਚੁੱਕੀ ਹਾਂ ਪਹਿਲਾਂ। ਫਿਰ ਤੁਹਾਨੂੰ ਮੈਂ ਦਿੰਨੀ ਆ, ਇਹ ਲਓ, ਇਹ ਵੀ ਫੈਬਰਿਕ ਇੰਨਾ ਸੋਹਣਾ ਫੈਬਰਿਕ ਆ ਨਾ, ਮੈਂ ਕਹਿੰਨੀ ਆ ਕਿ ਗੱਲ ਹੀ ਨਹੀਂ ਕਰਨ ਵਾਲੀ। ਇਹ ਫੈਬਰਿਕ ਮੈਂ 850 ਚ ਵੀ ਸੇਲ ਕੀਤਾ ਦੁਪੱਟੇ ਦੇ ਨਾਲ। ਅੱਜ ਇਹ ਵਿਦਆਊਟ ਦੁਪੱਟਾ ਮੇਰੇ ਕੋਲ, ਪਰ ਇਹ ਫੈਬਰਿਕ ਚਿੱਤਰਾ ਇਹਨੂੰ ਕਹਿ ਦਿੰਦੇ ਆ, ਸਿਲਕ ਵਾਂਗੂ ਫੈਬਰਿਕ ਹੋਊਗਾ, ਥੋੜਾ ਜਿਹਾ ਲੱਗਦਾ ਖਾਦੀ ਵਾਂਗੂ ਲੱਗਦਾ, ਠੀਕ ਹੈ। ਔਰ ਇਹਦਾ ਨਾ ਸ਼ਰਿੰਕੇਜ, ਨਾ ਕਲਰ, ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੈ ਕਲਰ ਫੈਬਰਿਕ ਦੀ, ਠੀਕ ਹੈ। ਇਹਦੇ ਨਾਲ ਦੁਪੱਟਾ ਲਾਓ ਤੇ ਇਹ ਤੁਹਾਡਾ ਸੂਟ ਇੰਨਾ ਸੋਹਣਾ ਬਣ ਜਾਣਾ ਜਿਵੇਂ 1000-1200 ਦਾ ਸੂਟ ਹੁੰਦਾ। ਮੈਂ ਬਹੁਤ ਸੇਲ ਕੀਤਾ ਹੈ ਤੇ ਪਰਸਨਲੀ ਮੈਂ ਕਹਿੰਨੀ ਆ ਕਿ ਇਹਦਾ ਕੋਈ ਵੀ ਲਾਮਾ ਨਹੀਂ ਹੈਗਾ। ਇਹ ਲਓ, ਇਹਦੇ ਤੁਹਾਨੂੰ ਵਰਕ ਮਿਲੂਗਾ ਪੈਨਲ ਸਾਈਡ ਤੇ ਸਾਰਾ ਕਢਾਈ ਦਾ ਕੰਮ ਹੈ, ਠੀਕ ਹੈ। ਇੰਨੇ ਮੁੱਲ 'ਚ ਤੇ ਕੋਈ ਕਢਾਈ ਨਹੀਂ ਕਰਦਾ ਜਿੰਨੇ 'ਚ ਮੈਂ ਤੁਹਾਨੂੰ ਸੂਟ ਦੇ ਦੇਣਾ ਹੈ, ਠੀਕ ਹੈ। ਇੰਨੇ ਮੁੱਲ 'ਚ ਤੇ ਕੋਈ ਕਢਾਈ ਨਹੀਂ ਕਰਕੇ ਦਿੰਦਾ ਜਿੰਨੇ 'ਚ ਮੈਂ ਤੁਹਾਨੂੰ ਸੂਟ ਦੇ ਦੇਣਾ। ਤੇ ਤੁਸੀਂ ਸ਼ਾਈਨ ਚੈੱਕ ਕਰੋ ਇਹਦੀ, ਔਰ ਇੰਨਾ ਸੌਫਟ ਨਾ, ਜਿੱਦਾਂ ਸਿਲਕਾਂ ਆਕੜੀਆਂ ਹੁੰਦੀਆਂ ਨੇ। ਕਰੇਪ ਆਪਣੀ ਸ਼ਰਿੰਕ ਹੋ ਜਾਂਦੀ ਆ, ਹਨਾ, ਜਿੰਨੀ ਮਰਜ਼ੀ ਮਹਿੰਗੀ ਲੈ ਲਓ, ਕਰੇਪ ਦੇ ਸ਼ਰਿੰਕੇਜ ਦਾ ਆਉਂਦਾ ਹੀ ਆਉਂਦਾ। ਤੇ ਇਹ ਨਾ ਤੇ ਤੁਹਾਡਾ ਸ਼ਰਿੰਕ ਹੋਣਾ ਜੇ ਤੇ ਨਾ ਹੀ ਤੁਹਾਡਾ, ਕੀ ਉਹਨੂੰ ਕਹਿੰਦੇ ਆ, ਇਹਦਾ ਕਲਰ ਫੇਡ ਹੋਣਾ। ਇੱਕ, ਦੋ ਤੇ ਤਿੰਨ ਤੇ 3.5, 3.5 ਮੀਟਰ ਕੱਪੜਾ ਤੇ ਬਾਹਾਂ ਤੇ ਵੀ ਕੰਮ। ਹੋਰ ਦੱਸੋ ਤੁਹਾਨੂੰ ਕੀ ਚਾਹੀਦਾ? ਤੇ ਜਿੱਦਾਂ ਮਰਜ਼ੀ ਬੁੱਲੇ ਲੁੱਟੋ, ਮੈਂ ਕਹਿੰਨੀ ਇਹਦੇ ਨਾਲ ਲਾਈਨਿੰਗ ਲਗਵਾਓ, ਦੁਪੱਟਾ ਲਾਓ ਤੇ ਭਾਵੇਂ ਇਹਨੂੰ ਤੁਸੀਂ ਜਿੰਨਾ ਮਰਜ਼ੀ ਟੌਰ ਟਪੱਕੇ ਕੱਢੋ, ਇਹਦੇ ਨਾਲ ਸੂਟ ਇੰਨਾ ਸੋਹਣਾ ਹੈ। ਤੇ ਕਲਰ ਵੀ ਮੇਰਾ ਫੇਵਰਟ ਯੈਲੋ। ਕਲਰ ਚੈੱਕ ਕਰੋ ਤੁਸੀਂ, ਕਲਰ ਕਿੰਨੇ ਸੋਹਣੇ ਆ। 550 ਪ੍ਰਾਈਸ ਰਹੇਗਾ, ਠੀਕ ਹੈ, 550 ਪ੍ਰਾਈਸ ਰਹੇਗਾ। ਗ੍ਰੀਨ ਕਲਰ ਆ, ਬਹੁਤ ਸੋਹਣਾ ਗ੍ਰੀਨ ਆ। ਮੈਂ ਕਹਿੰਨੀ ਇਹੋ ਜਿਹੀਆਂ ਟੋਨਾਂ ਨਾ, ਪਿਓਰ ਦੀਆਂ ਹੀ ਟੋਨਾਂ ਨੇ। ਤੇ ਕਢਾਈ ਦਾ ਕੰਮ ਚੈੱਕ ਕਰੋ ਤੁਸੀਂ ਕਿੰਨਾ ਸੋਹਣਾ ਹੈ, ਹਨਾ। ਤੇ ਪ੍ਰਾਈਸ ਕੀ ਦਿੱਤਾ ਹੈ ਮੈਂ? ਸਿਰਫ ਤੇ ਸਿਰਫ 550, 550 ਦਾ ਸੂਟ ਰਹੇਗਾ। ਪੀਸ ਵੀ ਨਹੀਂ ਮੇਰੇ ਕੋਲ ਹੈਗੇ, ਠੀਕ ਹੈ। ਇਹ ਵਾਲੀ ਚੀਜ਼ਾਂ ਤੇ ਮਤਲਬ ਦਿਖਾਈਆਂ ਹੀ ਨਹੀਂ ਜਾਂਦੀਆਂ। ਕਈ ਵਾਰੀ ਇਦਾਂ ਹੁੰਦਾ ਕਿ ਇਹ ਵਾਲੀਆਂ ਚੀਜ਼ਾਂ ਹਨਾ, ਕੁੜੀਆਂ ਚਿੜੀਆਂ ਜਾਂ ਦੇਣ ਲੈਣ ਵਾਲੇ ਜ਼ਿਆਦਾ ਪਸੰਦ ਕਰਦੇ ਆ। ਸੋਬਰ ਮਾਲ ਜਿਹੜਾ ਨਾ, ਉਹਨਾਂ ਦੀ ਵੀਡੀਓ ਜ਼ਿਆਦਾ ਬਣਾ ਦਿੰਦੇ ਕਿ ਹਾਂ ਇਹ ਜ਼ਿਆਦਾ ਵਿਕਦਾ, ਜ਼ਿਆਦਾ ਵਿਕਦਾ। ਇਸ ਤਰ੍ਹਾਂ ਦੀਆਂ ਨਾਰਮਲ ਚੀਜ਼ਾਂ ਆਪਣੇ ਕੋਲ ਨਾ ਦਿਖਾਈਆਂ ਹੀ ਨਹੀਂ ਜਾਂਦੀਆਂ। ਇੰਨਾ ਸੋਹਣਾ ਸੂਟ ਆ, ਬਹੁਤ ਪਿਆਰਾ ਸੂਟ ਆ। ਦਿਲ ਕਰਦਾ ਹੁੰਦਾ ਬਣਾ ਲਈਏ, ਪਾ ਲਈਏ, ਪਰ ਬਣਾਉਣ ਤੇ ਵੀ ਟਾਈਮ ਲੱਗਦਾ ਹਨਾ। ਇਹ ਲਓ ਜੀ, 550 ਪ੍ਰਾਈਸ ਰਹੂਗਾ। ਜਦੋਂ ਮੈਂ ਕਿਸੇ ਚੀਜ਼ ਦੀ ਸਿਫਤ ਕਰਾਂ ਨਾ, ਤੇ ਤੁਸੀਂ ਇਹ ਮੰਨ ਲਿਆ ਕਰੋ ਕਿ ਹਾਂ, ਸੱਚੀ ਉਹ ਸੋਹਣੀ ਹੋਊਗੀ, ਠੀਕ ਹੈ। ਇਹ ਲਓ, ਇਹ ਕਲਰ ਆ ਗਿਆ ਮੋਰ ਪੰਖੀਆ ਗ੍ਰੀਨ। ਉਹ ਗ੍ਰੀਨ ਹੋਰ ਆ, ਇਹ ਗ੍ਰੀਨ ਥੋੜਾ ਜਿਹਾ ਹੋਰ ਆ, ਠੀਕ ਹੈ। ਦੋਵੇਂ ਹੀ ਰੰਗ ਵੈਸੇ ਮੋਰ ਪੰਖ ਚ ਹੁੰਦੇ ਆ। ਇਹ ਲਓ, ਤੇ ਇਹ ਨਹੀਂ ਹੈ ਕਿ ਇੱਥੋਂ ਕੁ ਤੱਕ ਹੀ ਆਏਗੀ ਲਸਰਾਂ, ਇਹ ਦੇਖੋ ਪੂਰੀ ਲੈਂਥ ਤੇ ਆਉਣਗੀਆਂ। ਓਕੇ, ਪੂਰੀ ਲੈਂਥ ਤੇ ਇਹ ਵਾਲੀਆਂ ਲਸਰਾਂ ਆਉਣਗੀਆਂ। ਪੈਨਲ ਸਾਈਡ ਜਿਹੜਾ ਆਪਾਂ ਵਰਕ ਕਹਿ ਦਿੰਦੇ ਆ ਨਾ, ਪੂਰੀ ਫਰੰਟ ਤੇ ਆਊਗਾ ਤੇ 550 ਪ੍ਰਾਈਸ ਰਹੂਗਾ। ਤੇ ਅਗਲਾ ਕਲਰ ਇਹਦਾ ਹੈਗਾ ਯੈਲੋ। ਮੈਨੂੰ ਜਿਹੜਾ ਕਲਰ ਦਿਖਦਾ ਨਾ, ਉਹੀ ਸੋਹਣਾ ਲੱਗੀ ਜਾਂਦਾ ਹੈ।
ਇਹ ਲਓ, ਬਾਹਾਂ ਤੇ ਵੀ ਕੰਮ ਆਊਗਾ, ਕੱਪੜਾ ਵੀ 3.5 ਮੀਟਰ ਆਊਗਾ ਤੇ ਕੱਪੜੇ ਦੀ ਵੀ ਫੁੱਲ ਗਰੰਟੀ, ਠੀਕ ਹੈ। ਮੈਂ ਕਿਸੇ ਚੀਜ਼ ਦੀ ਗਰੰਟੀ ਨਹੀਂ ਦਿੰਦੀ ਇੱਕ ਫੁੱਲ ਵੈਲ ਤੋਂ ਸਿਵਾਏ। ਫੁੱਲ ਵੈਲ ਦੀ ਪੱਗ ਦੀ ਗਰੰਟੀ ਦਿੰਨੀ ਆ, ਹੋਰ ਕਿਸੇ ਚੀਜ਼ ਦੀ ਅਸੀਂ ਕੋਈ ਗਰੰਟੀ ਨਹੀਂ ਦਿੰਦੇ, ਭਾਵੇਂ ਤੁਸੀਂ 5000 ਵਾਲਾ ਸੂਟ ਲੈ ਲਓ। ਇੱਕ ਮੈਨੂੰ ਲੱਗਦਾ ਇਹਦੀ ਗਰੰਟੀ ਦੇਣੀ ਬਣਦੀ ਆ, ਕਿਉਂਕਿ ਇਹਨੂੰ ਕੁਝ ਨਹੀਂ ਹੁੰਦਾ, ਠੀਕ ਹੈ। ਬਹੁਤ ਸੋਹਣਾ ਸੂਟ ਆ, ਮੇਰੇ ਕਸਟਮਰ ਨੇ ਬਹੁਤ ਵਰਤਿਆ ਏ ਔਰ ਬਹੁਤ ਹੀ ਉਹਨਾਂ ਨੂੰ ਪਸੰਦ ਆਉਂਦਾ ਹੈ। ਹੈਲੋ ਜੀ, ਇਹ ਸਾਡਾ ਅੱਜ ਦਾ ਸਟਾਕ ਸੀਗਾ। ਉਮੀਦ ਕਰਦੇ ਤੁਹਾਨੂੰ ਪਸੰਦ ਆਇਆ ਹੋਵੇਗਾ, ਠੀਕ ਹੈ। ਅਗਰ ਨਹੀਂ ਵੀ ਪਸੰਦ ਆਉਂਦਾ ਤਾਂ ਵੀ ਇੱਕ ਪਿਆਰਾ ਜਿਹਾ ਮੈਸੇਜ ਕਰਿਆ ਕਰੋ, ਪਸੰਦ ਆਉਂਦਾ ਤਾਂ ਵੀ ਮੈਸੇਜ ਕਰਿਆ ਕਰੋ, ਠੀਕ ਹੈ। ਔਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਆਪਣਾ ਪਿਆਰ ਸਾਨੂੰ ਦਿਆ ਕਰੋ। ਬਹੁਤ ਬਹੁਤ thank you, ਧੰਨਵਾਦ।